ਠੀਕ ਹੈ।
ਅਰੇ ਹਾਂ।
ਪਹਿਲੀ ਬਾਟੀਆਂ ਚੱਕੀ ਜਾਂਦੀਆਂ।
ਹਾਂ ਕਹਿੰਦੀ ਹਾਂ ਬਣਾ ਲਈ।
ਹਾਂ ਹਾਂ ਕਹਿ।
ਪਾਈ ਮੈਨੂੰ ਵੀ ਦੋ ਬਾਟੀਆਂ 'ਚ।
ਤਾਂ ਪਹਿਲਾਂ ਤਾਂ ਤੂੰ ਉੱਠੀ ਨਹੀਂ ਹੈਗੀ ਟਾਈਮ ਤੇ, ਹੁਣ ਜਦੋਂ ਪਤਾ ਲੱਗ ਗਿਆ ਵੀ ਚਾਹ ਬਣਾ ਲਈ, ਹੁਣ ਲੈਣ ਆ ਗਈ ਹੈ।
ਕਿਉਂ ਉੱਠੀ ਕਿਉਂ ਨਹੀਂ ਹੈਗੀ? ਹਜੇ ਟਾਈਮ ਹੀ ਨਹੀਂ ਹੋਇਆ ਸੀ ਚਾਹ ਦਾ। ਉਹਨਾਂ ਨੇ ਮੰਗੀ ਸੀ, ਮੈਂ ਲੈਣ ਆ ਗਈ।
ਟਾਈਮ ਕਿਉਂ ਨਹੀਂ ਹੋਇਆ ਸੀ? ਕਿੱਡਾ ਦਿਨ ਚੜਿਆ ਪਿਆ।
ਸਟਾਰਟਿੰਗ ਤੇ ਬੋਲਾਂ ਹੁਣ ਮੈਂ?
ਹੂੰ ਇੱਕ ਮਿੰਟ ਵੀ ਚੱਲ ਪੜੀਏ, ਮੇਰੇ ਕੋਲ ਤਾਂ ਟਾਈਮ ਨਹੀਂ ਤੇਰੇ ਨਾਲ ਬਕਵਾਸ ਕਰ।
ਹੂੰ
ਮੈਂ ਜਾਣਾ ਇਹ ਬਾਟੀਆਂ ਵੀ ਮਾਰੂ ਵੀ ਲੈ ਆ ਫੜ ਬਾਟੀ, ਨਾ ਪਾ ਚਾਹ, ਠੀਕ ਹੈ।
ਐਵੇਂ ਕਿਹਾ ਉਹੀ ਵੀ ਚੱਲ ਪੜੀਏ, ਮੇਰੇ ਕੋਲ ਤਾਂ ਟਾਈਮ।
ਹੂੰ
ਗੱਲ ਮੈਂ ਹੱਸੀ ਜਾਂਦੀ ਆ ਮੇਰੇ ਮੂਹਰੇ ਖੜੀ, ਮੇਰੀ ਹਾਸੀ ਕਢਾਉਂਦੀ ਆ ਇੱਧਰ
ਪਿੱਛੇ ਹਟ ਕੇ ਹੱਸ ਲੈਂਦੀ ਆ ਫਿਰ।
ਵੀ ਇਹ ਕਿੰਨਾ ਕੁ ਲੈ ਕੇ ਆਈ ਸੀ ਇਹਨੂੰ, ਹਨਾ, ਵੀ ਜਦੋਂ ਵਿਆਹ ਹੋਇਆ ਉਦੋਂ ਕੀ ਲੈ ਕੇ ਆਈ ਸੀ ਇਹ, ਵੀ ਮੈਂ ਮੇਰੇ ਵਿਆਹ ਵੇਲੇ ਮੈਂ ਇੰਨੇ ਸੋਹਣੇ ਕੱਪੜੇ ਗਾਹਾਂ ਨਾਲ ਪੇਕਿਆਂ ਤੋਂ ਇੰਨੇ ਸੋਹਣੇ ਆਏ ਪਵਾਇਆ, ਮੈਂ ਸੋਨਾ ਪਵਾਇਆ, ਵੀ ਇਹਨੇ ਮੈਨੂੰ ਭੋਰਾ ਵੀ ਨਹੀਂ ਪਿਆਰ ਕਰਦੀ।
ਹੂੰ
ਚਲ ਉਹਦੇ ਪਿੱਛੇ ਨਾ ਪਿਆਰ ਕਰੇ, ਹਾਂ ਵੀ ਉਦੋਂ ਤਾਂ ਮੇਰਾ ਰਿਸ਼ਤਾ ਆਏਂ ਮੰਗਦੀ ਸੀ ਵੀ ਹਾਂ ਸਾਨੂੰ ਇਸੇ ਦਾ ਰਿਸ਼ਤਾ ਚਾਹੀਦਾ।
ਤੂੰ ਕਹੇਂਗੀ ਵੀ ਇਹ।
ਉਹਦੀ ਸੁਣਾਈ ਜਾਂਦੀ ਆ ਵਿਆਹ ਤੋਂ ਬਾਅਦ ਵੀ ਵੀ ਐ ਨਹੀਂ ਕਿਵੇਂ ਕਰਤੀ।
ਹੂੰ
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 ਮੰਮੀ ਤੇ ਪ੍ਰੀਤੀ ਦੀ ਗੱਲ ਦੱਸਦੀ ਸੀ ਸਾਨੂੰ ਤੇ ਡੈਡੀ ਨੇ ਮੰਗਾਈ ਆ। ਤੂੰ ਆਖੇਂਗੀ ਕਿਉਂ ਉਦੋਂ ਤਾਂ ਤੂੰ ਚਾਹ ਬਣਾਉਣ ਵੇਲੇ ਉੱਠਿਆ ਨਹੀਂ ਗਿਆ ਤੇਥੋਂ, ਹੈਂ, ਹੁਣ ਜੇ ਮੈਂ ਬਣਾ ਲਈ ਹੁਣ ਤੈਨੂੰ ਪਤਾ ਲੱਗ ਗਿਆ ਵੀ ਚਾਹ ਬਣ ਗਈ, ਠੀਕ ਹੈ।
ਹੁਣ ਜੇ ਮੈਂ ਬਣਾ ਲਈ।
ਹੁਣ ਮੈਂ ਚਾਹ ਬਣਾਉਣੀ ਆਈ ਸੀ, ਚੱਲ ਤੈਂ ਬਣਾ ਰੱਖੀ ਆ, ਮੈਂ ਸੋਚਿਆ ਵੀ ਚੱਲ ਪਵਾ ਕੇ ਲੈ ਜਾਣੀ ਆ। ਤੇਰੇ ਨਾਲ ਤਾਂ ਸਾਰਾ ਕੰਮ ਉਹ ਕਰਾ ਦਿੰਦੀ ਐ, ਆਥਣ ਦਾ ਜਿਹੜੀ ਹੁੰਦੀ ਐ ਸਬਜ਼ੀ ਚੀਰ ਕੇ ਰੱਖ ਦਿੰਦੀ ਐ ਮੂਹਰੇ, ਕੋਈ ਚਾਹ ਵਾਲਾ ਭਾਂਡਾ, ਕੋਈ ਪਾਣੀ ਵਾਲਾ, ਨਾਲ ਦੀ ਨਾਲ ਧੋ ਧੋ ਕੇ ਧਰ ਦਿੰਦੀ ਐ।
ਆਇਆ ਚੱਲ ਦੇਖਦੇ ਹਾਂ ਕੀ ਬਣਦਾ ਫਿਰ, ਆ ਜਾ।
ਹਾਂ ਜੇ ਤੁਹਾਡੇ ਹਿਸਾਬ ਨਾਲ ਹੋਰ ਕੁਛ ਬਣਾਉਣੀ ਆ ਤਾਂ ਹੋਰ ਬਣਾ ਲਓ।
ਚਲਾ ਕੇ ਮੈਂ
ਹੈਂ ਜਿਹੜੇ
ਮੈਂ ਕਹਿੰਦਾ ਵੀ ਸਟਾਰਟਿੰਗ 'ਚ ਘੈਂਟ ਘੈਂਟ ਹੋਣ ਡਾਇਲੋਗ।
ਫਿਰ ਲਾ ਲਓ ਘੰਟ ਘੰਟ ਲਾ ਲਓ, ਹੋਰ ਕੀ ਬੋਲਾਂ।
ਬਸ ਆਇਆ ਤੂੰ ਵੀ ਕਹਿੰਦੀ ਤੁਸੀਂ ਕਿਹੜਾ ਮੇਰੇ ਉਦਾਸ ਦਾ ਪੁੱਛਣਾ ਸੋਨੂੰ ਤਾਂ।
ਟਾਵਰ ਆਈ ਜਾਂਦਾ ਵਿੱਚ।
ਹਾਂ ਸੋਨੂੰ ਤਾਂ ਫੋਨ ਤੋਂ ਬਿਨਾਂ ਕੋਈ ਗੱਲ ਪਤਾ ਨਹੀਂ ਫੋਨ।
ਕੀ ਕਵਾਂ?
ਚੱਲ ਨਾ ਪਾਏਗੀ, ਮੈਨੂੰ ਕਿਹੜਾ ਬਣਾਉਣੀ ਨਹੀਂ ਆਉਂਦੀ, ਤੁਹਾਡੀਆਂ ਚਾਹਾਂ ਪੀ ਕੇ ਥੋੜੀ ਵੱਡੀ।
ਠੀਕ ਹੈ,
ਇੱਕ ਮਿੰਟ, ਮੈਂ ਇਕੱਠੇ ਕਰ ਲਾਂ ਫਿਰ, ਉੱਥੇ ਤਾਂ ਦੋ ਹੀ ਕੱਪੜੇ ਨੇ। ਲੈ ਇੱਕ ਮਿੰਟ, ਤਾਰ ਅੜ ਗਈ ਉਹਦੇ, ਐਂ ਖੜ ਗਈ।
ਦੇਖ ਲੈ ਸਾਰੇ ਕੱਪੜੇ ਧੋਤੇ, ਮਸ਼ੀਨ ਮੈਂ ਲੈ ਕੇ ਆਈ ਆ, ਮੇਰੇ ਛੱਡ ਤੇ। ਗੱਲ ਮਸ਼ੀਨ ਦੇ ਦੁੱਖ ਲੱਗਣ ਦੀ ਗੱਲ ਨਹੀਂ ਹੈਗੀ ਵੀ ਮੈਂ ਇੱਥੇ ਕੱਪੜੇ ਪਾਉਂਦੀ। ਇੱਕ ਮਿੰਟ ਬੋਲਦੀ ਹਾਂ, ਜੇ ਤੁਹਾਨੂੰ ਲੱਗਦਾ ਚੱਲ ਮੈਂ ਬੋਲ।
ਹੂੰ। ਮੇਰੇ ਮਨ 'ਚ ਤਾਂ ਇਹੋ ਜਿਹਾ ਕੁਛ ਨਹੀਂ ਚੱਲਦਾ ਹੈਗਾ, ਪਰ ਜੇ ਤੈਨੂੰ ਲੱਗਦਾ ਵੀ ਮੇਰੇ ਮਨ 'ਚ ਇਹੋ ਜਿਹਾ ਕੁਛ ਚੱਲਦਾ, ਉਹਦੇ ਕੋਲੇ ਦੁਬਾਰਾ ਬੋਲ।
ਉਹਦਾ ਮੇਰੇ ਕੋਲੇ ਕੋਈ ਹੱਲ ਨਹੀਂ।
ਉਹਦਾ ਮੇਰੇ ਮੇਰੇ ਮਨ 'ਚ ਤਾਂ ਇਹੋ ਜਿਹਾ ਕੁਛ ਨਹੀਂ ਚੱਲਦਾ ਹੈਗਾ, ਪਰ ਜੇ ਤੈਨੂੰ ਲੱਗਦਾ ਗਾ ਤਾਂ ਉਹਦੇ
ਉਰੇ ਆ ਕੇ ਭੁੱਲ ਜਾਂਦੀ ਆ।
ਉਹ ਗੱਲ ਨਹੀਂ ਬਣਦੀ।
ਤਾਂ ਉਹਦਾ ਕੋਈ ਹੱਲ ਨਹੀਂ।
ਆਦੇ ਹਿਸਾਬ ਨਾਲ ਕਹਿ ਲਓ ਤੁਸੀਂ, ਆਦੇ ਹਿਸਾਬ ਨਾਲ ਕੁਛ ਨਹੀਂ।
ਉਹਦਾ ਮੇਰੇ ਕੋਲੇ ਕੋਈ ਇਲਾਜ ਨਹੀਂ ਉਹੀ।
ਮੈਂ ਤਾਂ ਤੇਰੇ ਕੋਲੇ
ਨਹੀਂ, ਮੈਂ ਤਾਂ ਇੰਨੇ ਪਿਆਰ ਨਾਲ ਤੇਰੇ ਕੋਲ।
ਹੁਣ ਤਾਂ ਜਿੰਨੀਆਂ ਮਰਜ਼ੀਆਂ ਮਿੱਠੀਆਂ ਮਰਜ਼ੀਆਂ। ਹੁਣ ਦੁਬਾਰਾ ਬੋਲਦੀ ਹਾਂ। ਮੇਰੀ ਭਰਜਾਈ ਨੇ ਸਹੀ ਗੱਲ ਕਹੀ ਸੀ, ਕਹਿੰਦੀ ਆਪਦਾ ਅੱਡ ਹੋ ਕੇ।
ਭਰਜਾਈ ਨੇ ਇਹਦੇ ਨਾਲੇ ਗਵਾਂਢਣ ਨੇ ਸਹੀ।
ਸਹੀ ਗੱਲ ਕਹੀ ਸੀ ਮੇਰੀ ਭਰਜਾਈ ਨੇ। ਇੱਕ ਮਿੰਟ, ਮੇਰੀ ਬਾਤ ਜੀ ਅੜ ਜੇ। ਗਵਾਂਢਣ ਨੇ ਵੀ ਮੈਨੂੰ ਆਪਦੀ ਹੱਡ ਬੀਤੀ ਦੱਸੀ ਆ ਵੀ ਕਿਵੇਂ ਉਹਨਾਂ ਦਾ ਖਰਚ ਦੂਜੇ ਦੁਬਾਰੇ। ਗਵਾਂਢਣ ਨੇ ਵੀ ਮੈਨੂੰ ਆਪਦੀ ਹੱਡ ਬੀਤੀ ਦੱਸੀ ਆ ਵੀ ਕਿਵੇਂ ਉਹਦੀ ਦਰਾਣੀ ਉਹਦੇ ਤਨਖਾਹ, ਉਹਦੇ ਘਰ ਵਾਲੇ ਦੀ ਤਨਖਾਹ ਚੋਂ ਪੈਸੇ ਖਾ।
ਆਪਾਂ ਦਵਾਈ ਲੈਣ ਗਏ ਸੀ ਦੇਖੋ ਹਨਾ, ਪਾਪੇ ਨੂੰ ਵੀ ਪੁੱਛ ਲਿਆ ਸੀਗਾ ਮੈਂ ਵੀ, ਉਹ ਡਾਕਟਰ ਨੇ ਕਿਹਾ ਵੀ ਦੁੱਧ ਨਾਲ ਦਵਾਈ ਲੈਣੀ ਆ, ਆਪਾਂ ਮੁੱਲ ਲੈਂਦੇ ਆ ਜੀ ਦੁੱਧ।
ਨਹੀਂ, ਇੱਕ ਮਿੰਟ ਬਾਈ, ਚੱਲਣਾ ਸੀ ਤਾਂ ਐਂ ਬੋਲਣਾ ਸੀ।
ਅੱਛਾ, ਕਰਤਾ ਸਟਾਰਟ।
ਹੋਰ ਤੈਂ ਐਵੇਂ ਬੋਲਣਾ ਸੀ ਵੀ ਦੇਖੋ ਨਾ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਵੀ ਉਹ ਅਲੱਗ ਹੋਣ ਨੂੰ ਫਿਰਦੀਆਂ ਨੇ ਹੈ, ਵੀ ਉਹਨਾਂ ਨੇ ਪੈਸੇ ਨੇ ਦਿਮਾਗ ਖਰਾਬ ਕਰਤਾ ਵੀ ਤਾਂ ਅਲੱਗ ਹੋ ਗਈਆਂ ਉਹ, ਵੀ ਇੰਨਾ ਪਿਆਰ ਸੀ ਸਾਡੇ ਵਿੱਚ ਹਨਾ, ਕੀ ਹੋ ਗਿਆ, ਐਵੇਂ ਹੋ ਗਿਆ।
ਹਾਂ। ਹੂੰ।
ਆਪਦੀਆਂ ਉਹ ਗੱਲਾਂ ਹੀ ਕਰਕੇ ਮੈਂ ਕਹੂੰਗਾ ਵੀ ਇਹਨੇ ਪੈਸੇ ਨੇ ਨਹੀਂ ਅਲੱਗ ਕੀਤਾ, ਵੀ ਹਾਂ ਕੁਛ ਪੈਸੇ ਦਾ ਵੀ ਹੈਗਾ ਹਨਾ, ਵੀ ਬਾਕੀ।
ਲੋਕਾਂ ਦੀ ਚੱਕ ਚ ਵਾਲੀ ਆ ਗਈ।
ਹਾਂ ਚੱਲ ਮੈਂ ਮੈਂ ਆਪਦੇ।